ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਬਾਵਨ ਅੱਖਰੀ ਬਾਣੀ ਦੀ ਸੰਥਿਆ ਸਰਵਣ ਕਰ ਰਹੇ ਹਾਂ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਸ਼ਲੋਕ। ਰੋਸ ਨ ਕਾਹੂ ਸੰਗ ਕਰਹੁ। ਰੋਸ ਨ, ਇੱਥੇ ਆਪਾਂ ਜਮਕੀ ਲਾਵਾਂਗੇ। ਕਾਹੂ ਸੰਗ ਕਰਹੁ, ਕਾਹੂ ਟਿੱਪੀ ਤੋਂ ਬਿਨਾਂ ਹੈ, ਕਰਹੁ ਹਾਹੇ ਔਂਕੜ ਹੈ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਆਪਨ ਆਪ ਵਿਚਾਰ, ਆਪਨ ਨੰਨੇ ਦੇ ਨਾਲ ਹੈ, ਵਿਚਾਰ ਰਾਰੇ ਸਿਹਾਰੀ ਲੱਗੀ ਹੈ। ਹੋਏ ਨਿਮਾਨਾ ਜਗ ਰਹੋ, ਨਿਮਾਨਾ ਨੰਨੇ ਦੇ ਨਾਲ ਹੈ, ਜਗ ਜੱਜੇ ਤੇ ਅਧਕ ਲੱਗੇਗੀ। ਰਹੋ ਰਾਰਾ ਹਾਹਾ ਮੁਕਤਾ ਰਹਿ ਬੋਲ ਕੇ ਵਿੱਚ ਡੈਸ਼ ਦੇਣੀ ਹੈ, ਹਾਏ ਔਂਕੜ ਹੋ, ਹੋ ਰਹੇ ਹੋ, ਰਹੇ ਹੋ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਨਾਨਕ ਨਦਰੀ ਪਾਰ, ਨਾਨਕ ਤੇ ਠਮਕੀ ਲੱਗੇਗੀ, ਨਦਰੀ ਪੋਲਾ ਬੋਲਿਆ ਜਾਵੇਗਾ। ਪੌੜੀ ਊੜੇ ਔਂਕੜ ਲੱਗੀ ਹੈ। ਰਾਰਾ ਰੇਨ ਹੋਤ ਸਭ ਜਾ ਕੀ, ਰਾਰਾ ਇੱਥੇ ਵਿਸ਼ਰਾਮ। ਰੇਨ ਨੰਨਾ ਹੈ, ਨਾਣਾ ਨਹੀਂ ਲਾਉਣਾ, ਨੰਨੇ ਨਾਲ ਬੋਲਣਾ ਰੇਨ। ਹੋਤ ਸਭ ਜਾ ਕੀ, ਜਾ ਕੀ ਵੱਖ ਬੋਲਣਾ ਹੈ। ਤਜ ਅਭਿਮਾਨ ਛੁੱਟੈ ਤੇਰੀ ਬਾਕੀ, ਤਜ ਪੋਲਾ ਬੋਲਿਆ ਜਾਵੇਗਾ। ਅਭਿਮਾਨ ਭੱਬੇ ਦੇ ਨਾਲ ਬੋਲਣਾ ਹੈ, ਇੱਥੇ ਵਿਸ਼ਰਾਮ। ਛੁੱਟੈ ਛੱਛੇ ਔਂਕੜ ਉੱਤੇ ਅਧਕ ਟੈਂ ਕੇ ਦਲਾਵਾਂ, ਛੁੱਟੈ ਤੇਰੀ ਬਾਕੀ, ਬਾਕੀ ਬੱਬੇ ਕੰਨਾ ਉੱਤੇ ਅਧਕ ਲੱਗੇਗੀ, ਕੱਕੇ ਬਿਹਾਰੀ ਬਾਕੀ, ਥੋੜਾ ਕੱਸ ਕੇ ਬੋਲਿਆ ਜਾਵੇਗਾ। ਰਾਣ ਨਾਣੇ ਦੇ ਨਾਲ ਬੋਲਣਾ ਹੈ। ਦਰਗਹਿ ਇੱਥੇ ਵਿਸ਼ਰਾਮ, ਹਾਹੇ ਸਿਹਾਰੀ ਲੱਗੀ ਹੈ। ਤੋ ਸੀਜੇ ਭਾਈ, ਤੋ ਛੇਤੀ ਬੋਲਿਆ ਜਾਵੇਗਾ। ਸੀਜੇ ਧੱਜੇ ਦੇ ਨਾਲ ਹੈ, ਕੱਸ ਕੇ ਬੋਲਿਆ ਜਾਵੇਗਾ। ਸੀਜੇ ਭਾਈ ਜੋ ਗੁਰਮੁਖ, ਇੱਥੇ ਵਿਸ਼ਰਾਮ। RAM ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਹੇ ਬੇਕਾਰਾ, ਰਹਿਤ ਰਾਰਾ ਹਾਹਾ ਤੱਤਾ ਰਹਿਤ ਰਹਿਤ ਛੇਤੀ ਬੋਲੇ ਜਾਣਗੇ। ਇਹ ਅੱਖਰ ਮੁਕਤੇ ਨੇ, ਇੱਥੇ ਵਿਸ਼ਰਾਮ ਲੱਗੇਗਾ। ਰਹੇ ਰਾਰਾ ਹਾਏ ਸਾਰੀ ਰਹੇ ਜਾਹੇ ਬੇਕਾਰਾ, ਬੱਬੇ ਸਿਹਾਰੀ ਹੈ। ਗੁਰ ਪੂਰੇ ਕੈ ਸ਼ਬਦ, ਪੂਰੇ ਰਾਰੇ ਨਾਲ ਲੱਗੀ ਹੈ, ਕੱਕੇ ਦਲਾਵਾਂ ਲੱਗੀਆਂ ਨੇ। ਸ਼ਬਦ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਅਪਾਰਾ, ਅਪਾਰਾ ਐੜਾ ਮੁਕਤਾ ਹੈ। ਰਾਤੇ ਰੰਗ, ਰਾਤੇ ਕਸ ਕੇ ਬੋਲਿਆ ਜਾਵੇਗਾ, ਅੱਧਕ ਲਾ ਕੇ ਰੰਗ, ਇੱਥੇ ਵਿਸ਼ਰਾਮ। ਨਾਮ ਰਸ ਮਾਤੇ, ਮਾਤੇ ਇਹ ਵੀ ਕਸ ਕੇ ਬੋਲਿਆ ਜਾਵੇਗਾ, ਰਾਤੇ ਮਾਤੇ ਕਸ ਕੇ ਬੋਲੇ ਜਾਣਗੇ, ਅੱਧਕ ਲਾ ਕੇ। ਨਾਨਕ ਹਰ ਗੁਰ ਕੀਨੀ ਦਾਤੇ, ਨਾਨਕ ਇੱਥੇ ਵਿਸ਼ਰਾਮ, ਦਾਤੇ ਪੋਲਾ ਬੋਲਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।